ਉਹ ਪੱਧਰੀ ਵਾਲਾ ਧੱਕੜ ਗੋਗਲੀਆਂ
ਕਰਵਾਉਣ ਨੂੰ ਫਿਰਦਾ। ਆਓ ਦਰਸ਼ਨ ਆ ਗਿਆ, ਦਰਸ਼ਨ ਆ ਗਿਆ ਮੇਰੇ ਮਿੱਤਰੋ। ਲਓ ਆਲਮਗੀਰੀਆ ਫਿਰ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ। ਲਓ ਆਲਮਗੀਰੀਆ ਫਿਰ ਕਬੱਡੀ ਪਾਉਣ ਦੇ ਲਈ, ਲਓ ਪੱਧਰੀ ਵਾਲੇ ਨਾਲ, ਲਓ ਫੇਰ ਪੇਚਾ ਪੈ ਗਿਆ ਮੇਰੇ ਮਿੱਤਰੋ। ਵੀਰੇ ਵਿੱਚ ਨਾ ਆਵੋ, ਵਿੱਚ ਨਾ ਆਵੋ।
ਏ ਬਾਈ ਗਰਾਊਂਡ 'ਚ ਨਾ ਆਇਓ, ਗਰਾਊਂਡ 'ਚ ਨਾ ਆਇਓ
ਵੀਰੇ ਵਿੱਚ ਨਾ ਆਵੋ।
ਉਹ ਪੱਧਰੀ ਵਾਲਾ, ਪੱਧਰੀ ਵਾਲਾ ਬਾਈ ਬੇਨਤੀ ਹੈ ਭਰਾ ਬਣ ਕੇ ਬਾਹਰਲੇ ਪਾਸੇ ਹੋ ਜਾਓ, ਬਾਹਰ ਹੋ ਜਾਓ। ਜੱਗਾ ਜੰਡੀਆਂ ਜਤਿੰਦਰ ਜਹੋ, ਵਾਹ ਜੀ ਵਾਹ, ਮੇਲਾ ਬਣ ਗਿਆ, ਮੇਲਾ ਬਣ ਗਿਆ, ਪਰ ਗਰਾਊਂਡ 'ਚ ਮੇਲਾ ਨਾ ਬਣਾਓ ਭਰਾ ਬਣ ਕੇ, ਬਾਹਰ ਹੋ ਜਾਓ। ਪੱਪੂ ਚੂੜ ਚੱਕਦਾ ਜੈਲਾ ਫਰਿਜ਼ਨੋ ਵਾਲਾ ਸਾਡਾ ਵੀਰ ਪੁੱਜਾ, ਧੰਨਵਾਦ ਕਰਦੇ ਆ। ਤੇ ਚੌਦਾਂ ਤੇ ਪੰਦਰਾਂ ਫਰਵਰੀ ਗੁਲਜ਼ਾਰ ਮੂਨਕ ਦੇ ਕਬੱਡੀ ਕੱਪ ਦੀ ਹੈ।
ਵੀਰੇ ਗਰਾਊਂਡ ਦੇ ਵੱਲ ਨਾ ਆਓ, ਭਰਾ ਬਣ ਕੇ ਬੇਨਤੀ ਹੈ ਸਾਰਿਆਂ ਨੂੰ, ਗਰਾਊਂਡ ਦੇ ਵਿੱਚ ਨਾ ਆਓ। ਸਾਰਿਆਂ ਨੂੰ ਬੇਨਤੀ ਆ ਭਰਾ ਬਣ ਕੇ, ਹਾਰਲੇ ਵਾਲਾ ਮੇਲਾ ਚੱਲਦਾ, ਹਾਰਲੇ ਵਾਲਾ ਮੇਲਾ ਚੱਲਦਾ ਮੇਰੇ ਮਿੱਤਰੋ। ਲਓ ਸਾਹਮਣੇ ਟੱਕਰ, ਆਓ ਟੱਕਰ, ਆਓ ਟੱਕਰ ਹਰਿਆਣੇ ਵਾਲਾ ਅੱਤ ਕਰਵਾਉਣ ਨੂੰ ਫਿਰਦਾ, ਅੱਤ ਕਰਵਾਉਣ ਨੂੰ ਫਿਰਦਾ, ਆਓ ਟੱਕਰ ਅੱਤ ਕਰਵਾਉਣ ਨੂੰ ਫਿਰਦਾ।
ਧੱਕੜ ਗੋਗਲੀਆਂ ਉਹ ਗੋਗਲੀਆਂ ਵਾਲਾ, ਗੋਗਲੀਆਂ ਵਾਲਾ ਬਾਈ ਬਾਹਰ ਹੋ ਜਾਓ ਵਾਧੂ।